If you have any toy, would you like to share it?
Yeah. I would love to share it.
Even if your favorite one? Why?
Because the sick kids don't have any toys in their area. The sick kids need it because we get a lot of toys and they probably get none toys.
ਇਹ ਬੱਚੇ Sahibzaada Toy Drive ਲਈ ਖਿਡੌਣਿਆਂ ਨੂੰ ਇਕੱਠੇ ਹੁੰਦੇ ਹੋਏ ਰੋਜ਼ ਦੇਖਦੇ ਹਨ। ਇਹ ਟੋਏ ਡਰਾਈਵ ਦੀ ਪਹਿਲਕਦਮੀ ਖਾਲਸਾ ਏਡ, ਸੇਵਾ ਫੂਡ ਬੈਂਕ ਵਰਗੀਆਂ ਸੰਸਥਾਵਾਂ, ਸਿੱਖ ਸਟੂਡੈਂਟਸ ਐਸੋਸੀਏਸ਼ਨ, ਗੁਰਦੁਆਰੇ ਅਤੇ ਹੋਰ ਲੋਕਲ ਬਿਜ਼ਨੈਸਸ ਰਲ ਕੇ ਕਰ ਰਹੀਆਂ ਹਨ, ਜਿਸ ਦਾ ਮਕਸਦ ਛੋਟੇ ਸਾਹਿਬਜ਼ਾਦਿਆਂ ਨੂੰ ਯਾਦ ਕਰਦਿਆਂ SickKids ਹਸਪਤਾਲ ਵਿੱਚ ਜ਼ੇਰੇ ਇਲਾਜ ਬੱਚਿਆਂ ਤੱਕ ਖਿਡੌਣੇ ਪਹੁੰਚਾਉਣਾ ਹੈ। ਅਸੀਂ ਇਸ ਟੋਏ ਡਰਾਈਵ ਬਾਰੇ ਹੋਰ ਜਾਣਨ ਲਈ ਕੈਲੇਡਨ ਵਿੱਚ ਮੌਜੂਦ ਇੱਕ ਹੋਮ ਸਕੂਲ ਪਹੁੰਚੇ, ਜੋ ਕਿ ਟੋਏ ਡਰਾਈਵ ਦੀ ਕਈ ਲੋਕੇਸ਼ਨਸ ਵਿੱਚੋਂ ਇੱਕ ਹੈ।
So far 122 toys donate ਹੋਈਆਂ ਨੇ ਇੱਥੇ। ਤੇ ਜਦੋਂ ਵੀ ਬੈਲ ਰਿੰਗ ਹੁੰਦੀ ਸੀ, ਮਾਈ ਸਟੂਡੈਂਟਸ, ਬੱਚੇ ਇੰਨੇ ਖੁਸ਼ ਹੁੰਦੇ ਸੀ ਕਿ ਮਿਸ ਰੋਜ਼ੀ, ਇੱਕ ਟੋਏ ਆ ਗਿਆ, ਇੱਕ ਹੋਰ ਟੋਏ ਆ ਗਿਆ। And to see that in them, that ਸੇਵਾ ਭਾਵ ਇਨ them ਕਿ ਅਸੀਂ ਬੱਚਿਆਂ ਨੂੰ ਦੇ ਰਹੇ ਹਾਂ, ਸਾਨੂੰ ਵੀ ਮਿਲਦਾ ਹੈ, ਪਰ ਅਸੀਂ ਸਿੱਖ ਕਿਡਸ ਬੱਚਿਆਂ ਵਾਸਤੇ ਦੇ ਰਹੇ ਹਾਂ। ਐਂਡ ਉਹਨਾਂ ਦੀ ਜਿਹੜੀ ਅੰਦਰੋਂ ਦੀ ਇਮੋਸ਼ਨਸ ਹੈਗੀਆਂ ਨੇ, I can't even explain, and I'm very thankful that I was given this opportunity to do this.
ਇਹ ਟੋਏ ਡਰਾਈਵ ਇੱਕ ਮੌਕਾ ਵੀ ਹੈ ਨਵੀਂ ਪੀੜ੍ਹੀ ਨੂੰ ਸਿੱਖ ਇਤਿਹਾਸ ਨਾਲ ਜੋੜਨ ਦਾ। ਸਾਹਿਬਜ਼ਾਦਾ ਜ਼ੋਰਾਵਰ ਸਿੰਘ ਅਤੇ ਫਤਿਹ ਸਿੰਘ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਪੁੱਤਰ ਸਨ। ਦਸੰਬਰ 1704 ਵਿੱਚ ਸਰਹੰਦ ਵਿੱਚ ਉਹਨਾਂ ਨੂੰ ਇਸਲਾਮ ਧਰਮ ਕਬੂਲ ਕਰਨ ਲਈ ਮਜਬੂਰ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਉਹਨਾਂ ਨੇ ਅਡੋਲ ਰਹਿ ਕੇ ਇਨਕਾਰ ਕੀਤਾ ਅਤੇ ਸ਼ਹੀਦੀ ਪ੍ਰਾਪਤ ਕੀਤੀ।
ਯਾਦ ਕਰਾ ਸਕੀਏ। ਜਿਹੜੇ ਅੱਜ ਕੱਲ੍ਹ ਦੇ ਨੌਜਵਾਨ ਬੱਚੇ ਹੈਗੇ, ਇੱਥੇ ਜੰਮੇ ਪਲੇ ਆ, ਉਹਨਾਂ ਨੂੰ Christmas ਬਾਰੇ ਬਹੁਤ ਪਤਾ ਹੈ, ਪਰ ਮੇਬੀ ਐਸ ਟੋਏ ਡਰਾਈਵ ਨਾਲ ਉਹਨਾਂ ਨੂੰ ਯਾਦ ਆਏਗਾ ਵੀ ਸਾਡੇ ਸਾਹਿਬਜ਼ਾਦੇ ਨੇ ਕੀ ਕੀਤਾ ਸੀ।
ਇਸ ਪਹਿਲਕਦਮੀ ਰਾਹੀਂ ਲਗਭਗ 350 ਟੌਇਜ਼ ਇਕੱਠੇ ਕੀਤੇ ਜਾਣ ਦੀ ਉਮੀਦ ਹੈ। ਇਸ ਟੋਏ ਡਰਾਈਵ ਰਾਹੀਂ ਵੱਖੋ-ਵੱਖ ਉਮਰ ਦੇ ਬੱਚਿਆਂ ਲਈ ਤੇ ਟੀਨੇਜਰਸ ਲਈ ਵੀ ਟੌਇਜ਼ ਡੋਨੇਟ ਕੀਤੇ ਜਾ ਰਹੇ ਹਨ। ਇਹ ਡੋਨੇਸ਼ਨਸ 5 ਦਸੰਬਰ ਤੱਕ ਚੱਲਣੀਆਂ ਨੇ ਤੇ ਤੁਸੀਂ ਮਿਸਿਸਾਗਾ, ਬਰੈਂਪਟਨ, ਸਕਾਰਬਰੋ ਅਤੇ ਵੌਨ ਵਿੱਚ ਆਪਣੇ ਘਰ ਦੇ ਨੇੜੇ ਮੌਜੂਦ ਲੋਕੇਸ਼ਨਸ ਬਾਰੇ ਜਾਣਕਾਰੀ Sahibzaada Toy Drive ਨਾਲ ਜੁੜੇ ਸੋਸ਼ਲ ਮੀਡੀਆ ਪੇਜ ਤੇ ਜਾ ਕੇ ਲੈ ਸਕਦੇ ਹੋ।
ਛੋਟੇ ਬੱਚਿਆਂ ਵਾਸਤੇ already it's a little bit easier ਬਈ ਆਪਾਂ ਟੋਇਜ਼ ਜਾਂਦੇ ਆ ਸਟੋਰ ਤੇ ਲੈਣ, ਸੋ ਡਾਲਸ ਹੁੰਦੀਆਂ ਜਾਂ ਬੁੱਕਸ ਹੁੰਦੀਆਂ, ਪਰ ਵੱਡੇ ਬੱਚਿਆਂ ਵਾਸਤੇ ਥੋੜ੍ਹਾ ਜਿਹਾ ਔਖਾ ਹੋ ਜਾਂਦਾ, right? So some examples for ਵੱਡੇ ਬੱਚਿਆਂ ਵਾਸਤੇ, cards or puzzles or even like novels or books, right? So any brain teasers, ਜਿੱਦਾਂ mastermind toys ਵਿੱਚ ਕਾਫੀ brain teasers ਹੁੰਦੀਆਂ, or like these globe type puzzles, those are good examples ਹੈਗੇ ਆ, right, for teenage age group ਵਾਸਤੇ।
ਜ਼ੇਰੇ ਇਲਾਜ ਬੱਚਿਆਂ ਨੂੰ ਕਿਸੇ ਵੀ ਇਨਫੈਕਸ਼ਨ ਦੇ ਖਤਰੇ ਤੋਂ ਦੂਰ ਰੱਖਣ ਲਈ ਇਹ ਜ਼ਰੂਰੀ ਹੈ ਕਿ ਦਾਨ ਕੀਤੇ ਟੌਇਜ਼ ਨਵੇਂ ਹੋਣ ਤੇ ਪੈਕੇਜਿੰਗ ਖੁੱਲ੍ਹੀ ਨਾ ਹੋਵੇ। ਇਸ ਡਰਾਈਵ ਵਿੱਚ ਵਲੰਟੀਅਰ ਵਜੋਂ ਸੇਵਾ ਨਿਭਾ ਰਹੇ ਕੁੰਵਰਜੀਤ ਆਪ ਨਿੱਕੀ ਉਮਰ ਵਿੱਚ SickKids ਹਸਪਤਾਲ ਵਿੱਚ ਜ਼ੇਰੇ ਇਲਾਜ ਸਨ, ਜਿਸ ਬਾਰੇ ਗੱਲ ਕਰਕੇ ਉਹਨਾਂ ਨੇ ਇਸ ਟੌਏ ਡਰਾਈਵ ਦੀ ਮਹੱਤਤਾ ਤੇ ਜ਼ੋਰ ਦਿੱਤਾ।
ਤੁਸੀਂ ਇਕੱਲੇ ਹੁੰਦੇ ਹੋ, ਤੁਹਾਡੇ ਆਈਵੀ ਲੱਗੀ ਹੁੰਦੀ ਹੈ, ਪੇਨ 'ਚ ਹੁੰਦੇ ਹੋ, you need something ਜੋ ਤੁਹਾਨੂੰ ਡਿਸਟਰੈਕਟ ਕਰ ਸਕਦਾ। ਐਂਡ ਪਰਸਨਲੀ ਕਦੋਂ ਕੋਈ ਬੱਚਾ ਕੋਈ ਗੇਮ ਖੇਲਦਾ, ਕੋਈ ਉਹ ਖੇਲਦਾ, ਉਹ ਚੀਜ਼ ਉਹਨੂੰ ਡਿਸਟਰੈਕਟ ਕਰਦੀ ਹੈ ਉਸ ਪੇਨ ਤੋਂ। After they're done the treatment, they're going to keep it with them. So a lot of times ਕਦੋਂ ਤੁਹਾਡਾ ਟ੍ਰੀਟਮੈਂਟ ਖਤਮ ਹੋ ਜਾਂਦਾ, they actually take it with you, and ਤੁਹਾਡੇ ਕੋਲ ਇੱਕ ਬਾਕਸ ਹੁੰਦਾ ਤੇ ਬਾਈਂਡਰ ਹੁੰਦਾ ਜਿਹਦੇ ਵਿੱਚ ਸਾਰਾ ਕੁਝ ਲਿਖਿਆ ਹੁੰਦਾ ਕਿ ਕੀ ਕੀ ਹੋਇਆ ਤੁਹਾਨੂੰ ਤੇ ਕਿਹੜੀ ਕਿਹੜੀ ਮੈਡੀਸਨ ਹੋਈ ਆ। ਉਹਦੇ ਨਾਲ ਇਹ ਤੁਹਾਡੀ ਮੈਮਰੀ ਰਹਿ ਜਾਂਦੀ ਹੈ ਕਿ ਕਿਸੇ ਕੋਲ ਆਏ ਸੀ। ਹੁਣ ਜਿੱਦਾਂ ਕੋਈ ਆਰਗੇਨਾਈਜੇਸ਼ਨ ਹੁੰਦੀ ਮੇਕ ਅ ਵਿਸ਼, ਉਹ ਸੈਲੀਬ੍ਰਿਟੀ ਨੂੰ ਲਿਆਉਂਦੇ ਆ। ਆਪਾਂ ਉਹੀ ਪੋਜ਼ੀਟਿਵ ਇੰਪੈਕਟ ਚਾਹੁੰਦੇ ਸੀਗੇ ਇਸ ਟੋਏ ਡਰਾਈਵ ਨਾਲ।
ਜੇਕਰ ਤੁਸੀਂ ਵੀ ਇਸ ਟੌਏ ਡਰਾਈਵ ਦਾ ਹਿੱਸਾ ਬਣਨਾ ਚਾਹੁੰਦੇ ਹੋ ਤਾਂ ਤੁਸੀਂ ਆਪਣੀ ਨੇੜਲੀ ਲੋਕੇਸ਼ਨ ਤੇ ਜਾ ਕੇ ਡੋਨੇਟ ਕਰ ਸਕਦੇ ਹੋ ਔਰ
You can use Amazon to deliver your toys.
Sukhpreet Kaur, Omni News.